ਉਹਨਾਂ ਤੇ ਵੀ ਤਾਂ ਕੁਝ ਬੀਤਦੀ ਹੋਊਗੀ ਨਾ, ਜਦੋਂ ਸਾਡੇ ਲੋਕ ਉਹਨਾਂ ਨੂੰ ਭਈਆ ਕਹਿ ਕੇ ਦੁਤਕਾਰਦੇ ਹੋਣਗੇ, ਉਹਨਾਂ ਦੇ ਵੀ ਤਾਂ ਇਮੋਸ਼ਨਸ ਹਰਟ ਹੁੰਦੇ ਹੋਣਗੇ ਨਾ। ਇਹ ਇਤਰਾਜ਼ ਨਹੀਂ ਹੈ ਕਿ ਸਾਡੇ ਲੋਕ ਕੈਨੇਡਾ ਕਿਉਂ ਜਾ ਰਹੇ ਨੇ, ਸਾਨੂੰ ਰੋਜ਼ੀ ਰੋਟੀ ਕਮਾਉਣ ਲਈ ਹੀ ਕਿਉਂ ਜਾਣਾ ਪੈ ਰਿਹਾ? ਮਤਲਬ ਕਿ ਯੂਪੀ ਵਾਲਿਆਂ ਦੇ ਲਈ ਯੂਪੀ ਦੇ ਅੰਦਰ ਨਹੀਂ ਸਿਚੁਏਸ਼ਨ ਕ੍ਰੀਏਟ ਹੋ ਸਕਦੀ ਕਿ ਉਹ ਆਪਦਾ ਘਰ-ਬਾਰ ਨਾ ਛੱਡ ਕੇ ਜਾਣ? ਕੀ ਬਿਹਾਰ ਵਾਲਿਆਂ ਲਈ ਬਿਹਾਰ ਦੇ ਅੰਦਰ ਨਹੀਂ ਉਹ ਸਿਚੁਏਸ਼ਨ ਕ੍ਰੀਏਟ ਕਰ ਸਕਦੀਆਂ ਸਰਕਾਰਾਂ ਕਿ ਉਹਨਾਂ ਨੂੰ ਆਪਦਾ ਘਰ-ਬਾਰ ਛੱਡ ਕੇ ਜਾਣਾ ਪਵੇ? ਕੋਈ ਬਿਹਾਰ ਵਾਲਾ ਪੰਜਾਬ ਨਹੀਂ ਆਉਣਾ ਚਾਹੀਦਾ ਜਾਂ ਪੰਜਾਬ ਵਾਲਾ ਬਿਹਾਰ ਨਹੀਂ ਜਾਣਾ ਚਾਹੀਦਾ।
ਵੀ ਜਿਹੜੇ ਪ੍ਰਵਾਸੀ ਸਾਡੇ ਇੱਥੇ ਆਉਂਦੇ ਨੇ ਤੇ ਜਦ ਅਸੀਂ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ ਤਾਂ ਫਿਰ ਉਹ ਬਾਹਰਲੇ ਮੁਲਕ ਵਾਲੇ ਸਾਨੂੰ ਕਿਉਂ ਬਰਦਾਸ਼ਤ ਕਰਨ? ਫਿਰ ਇਹਦਾ ਇੱਕ ਕਾਊਂਟਰ ਇਹ ਵੀ ਆਉਂਦਾ ਹੈ ਵੀ ਉਹ ਤਾਂ ਸਿਰਫ ਕੁਝ ਰੁਪਏ ਦੀ ਟਿਕਟ ਲੈ ਕੇ ਆ ਜਾਂਦੇ ਆ, ਅਸੀਂ ਤਾਂ ਇੰਨੇ ਇੰਨੇ ਲੱਖਾਂ ਲਗਾ ਕੇ ਜਾਂਦੇ ਹਾਂ, ਅਸੀਂ ਜ਼ਮੀਨਾਂ ਵੇਚ ਕੇ ਜਾਂ ਗਹਿਣੇ ਧਰ ਕੇ ਫਿਰ ਜਾਂਦੇ ਹਾਂ, ਵੀ ਅਸੀਂ ਡਿਜ਼ਰਵਿੰਗ ਆ, ਸ਼ਾਇਦ ਉਹ ਲੋਕ ਡਿਜ਼ਰਵਿੰਗ ਨਹੀਂ ਹੈਗੇ। ਇਹ ਕੀ ਤੁਸੀਂ ਇਸ 'ਤੇ ਕੀ ਸਟੇਟਮੈਂਟ?
ਪਤਾ ਕੀ ਹੈ ਜੀ, ਜਿਵੇਂ ਜਿਵੇਂ ਗਲੋਬਲਾਈਜੇਸ਼ਨ ਵਧੀ ਆ, ਕਨੈਕਟੀਵਿਟੀ ਵਧੀ ਆ, ਕਿਸੇ ਟਾਈਮ ਤੇ ਬੰਦਾ ਤੁਰ ਕੇ ਸਫ਼ਰ ਕਰਦਾ ਸੀ ਤਾਂ ਵੱਧ ਤੋਂ ਵੱਧ 30-40 ਕਿਲੋਮੀਟਰ ਦੀ ਮਾਰ ਹੁੰਦੀ ਸੀ ਉਹਦੀ, ਹੈ ਨਾ। ਸਫ਼ਰ ਹੋ ਗਿਆ ਬੱਸਾਂ ਤੇ, ਉਹਦੀ 300-400 ਦੀ ਕਿਲੋਮੀਟਰ ਦੀ ਮਾਰ ਹੋ ਗਈ। ਸਫ਼ਰ ਹੋ ਗਿਆ ਟ੍ਰੇਨਸ ਦੇ, ਉਹਦੀ 3-4 ਹਜ਼ਾਰ ਕਿਲੋਮੀਟਰ ਦੀ ਮਾਰ ਹੋ ਗਈ। ਸਫ਼ਰ ਹੋ ਗਿਆ ਜਹਾਜ਼ਾਂ ਤੇ, ਉਹਦੀ 30-40 ਹਜ਼ਾਰ ਕਿਲੋਮੀਟਰ ਦੀ ਮਾਰ ਹੋ ਗਈ। ਜਿਵੇਂ ਜਿਵੇਂ ਤੁਸੀਂ ਸਾਧਨ ਮੁਹੱਈਆ ਕਰਾ ਦੋਗੇ ਲੋਕਾਂ ਨੂੰ, ਗਲੋਬਲਾਈਜੇਸ਼ਨ ਨੇ ਇੱਕ ਥਾਂ ਤੋਂ ਦੂਜੇ ਥਾਂ ਤੇ ਜਾਣ। ਮੇਰਾ ਇਹ ਇਤਰਾਜ਼ ਨਹੀਂ ਹੈ ਕਿ ਸਾਡੇ ਲੋਕ ਕੈਨੇਡਾ ਕਿਉਂ ਜਾ ਰਹੇ ਨੇ। ਮੇਰਾ ਸਿਰਫ ਮੈਂ ਇਹ ਮੰਨਣਾ ਹੈ ਵੀ ਸਾਨੂੰ ਰੋਜ਼ੀ ਰੋਟੀ ਕਮਾਉਣ ਲਈ ਹੀ ਕਿਉਂ ਜਾਣਾ ਪੈ ਰਿਹਾ? ਮਤਲਬ ਕਿ ਸਾਡੇ ਇੱਥੇ ਨਹੀਂ ਸਿਚੁਏਸ਼ਨ ਉਹ ਕ੍ਰੀਏਟ ਹੋ ਸਕਦੀ ਕਿ ਸਾਡੇ ਲੋਕਾਂ ਨੂੰ ਬਾਹਰ ਨਾ ਜਾਣਾ ਪਵੇ? ਕੀ ਯੂਪੀ ਵਾਲਿਆਂ ਦੇ ਲਈ ਯੂਪੀ ਦੇ ਅੰਦਰ ਨਹੀਂ ਸਿਚੁਏਸ਼ਨ ਕ੍ਰੀਏਟ ਹੋ ਸਕਦੀ ਕਿ ਉਹ ਆਪਦਾ ਘਰ-ਬਾਰ ਨਾ ਛੱਡ ਕੇ ਜਾਣ? ਕੀ ਬਿਹਾਰ ਵਾਲਿਆਂ ਲਈ ਬਿਹਾਰ ਦੇ ਅੰਦਰ ਨਹੀਂ ਉਹ ਸਿਚੁਏਸ਼ਨ ਕ੍ਰੀਏਟ ਕਰ ਸਕਦੀਆਂ ਸਰਕਾਰਾਂ ਕਿ ਉਹਨਾਂ ਨੂੰ ਆਪਦਾ ਘਰ-ਬਾਰ ਛੱਡ ਕੇ ਜਾਣਾ ਪਵੇ? ਉਹਨਾਂ ਤੇ ਵੀ ਤਾਂ ਕੁਝ ਬੀਤਦੀ ਹੋਊਗੀ ਨਾ, ਜਦੋਂ ਸਾਡੇ ਲੋਕ ਉਹਨਾਂ ਨੂੰ ਭਈਆ ਕਹਿ ਕੇ ਦੁਤਕਾਰਦੇ ਹੋਣਗੇ, ਉਹਨਾਂ ਦੇ ਵੀ ਤਾਂ ਇਮੋਸ਼ਨਸ ਹਰਟ ਹੁੰਦੇ ਹੋਣਗੇ ਨਾ। ਤੋ ਇਹ ਗੱਲਾਂ ਨੇ, ਮਤਲਬ ਕਿ ਮੈਂ ਇਹ ਨਹੀਂ ਕਹਿੰਦਾ ਵੀ ਕਿਤੇ ਜਾਓ ਨਾ, ਵੀ ਕੋਈ ਬਿਹਾਰ ਵਾਲਾ ਪੰਜਾਬ ਨਹੀਂ ਆਉਣਾ ਚਾਹੀਦਾ ਜਾਂ ਪੰਜਾਬ ਵਾਲਾ ਬਿਹਾਰ ਨਹੀਂ ਜਾਣਾ ਚਾਹੀਦਾ ਜਾਂ ਇੱਧਰ। ਇਹ ਤਾਂ ਦੇਖੋ, ਇਹ ਤਾਂ ਗਲੋਬਲਾਈਜੇਸ਼ਨ ਜਿਵੇਂ ਜਿਵੇਂ ਵਧਣੀ ਹੈ, ਲੋਕਾਂ ਦੀ ਕਨੈਕਟੀਵਿਟੀ ਵਧਣੀ ਹੈ, ਲੋਕਾਂ ਨੇ ਆਉਣਾ ਜਾਣਾ। ਮੇਰਾ ਇਹ ਕਹਿਣਾ ਹੈ ਵੀ ਆਪਦਾ ਘਰ-ਬਾਰ ਛੱਡ ਕੇ ਸਾਨੂੰ ਸਿਰਫ ਰੋਜ਼ੀ ਰੋਟੀ ਲਈ ਜਾਣਾ ਪੈ ਰਿਹਾ ਕਿਤੇ ਹੋਰ, ਕਿਸੇ ਹੋਰ ਮੁਲਕ 'ਚ, ਕਿਸੇ ਹੋਰ ਪ੍ਰਦੇਸ਼ 'ਚ, ਕਿਸੇ ਹੋਰ ਰਾਜ 'ਚ। ਇਹ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ ਔਰ ਸਰਕਾਰਾਂ ਦੇ ਨਾਲ ਨਾਲ ਸਾਨੂੰ ਵੀ ਥੋੜ੍ਹਾ ਜਿਹਾ ਮਿਹਨਤਕਸ਼ ਹੋਰ ਹੋਣਾ ਚਾਹੀਦਾ। ਸਾਡਾ ਬੰਦਾ ਇੱਥੇ ਨਹੀਂ ਸੜਕ 'ਤੇ ਖੜ੍ਹ ਕੇ ਰੇਹੜੀ ਲਾਊਗਾ ਕੰਮ ਕਰਨ ਨੂੰ, ਉੱਥੇ ਜਾ ਕੇ ਲੇਬਰ ਕਰ ਲਾਂਗੇ ਅਸੀਂ। ਇਹ ਚੀਜ਼ ਸੋਚਣ ਵਾਲੀ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।